ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ ਤੇ ਇਹ ਹੈਗਾ ਜੀ ਬਲੌਗ ਦੁਪਹਿਰ ਦਾ। ਤੇ ਦੁਪਹਿਰ ਵੇਲੇ ਆਪਾਂ ਚੱਲੇ ਹਾਂ ਜੀ ਰਾਮਪੁਰੇ। ਤੇ ਆਪਾਂ ਕਾਹਦੇ ਵਾਸਤੇ ਚੱਲੇ ਹਾਂ, ਅੱਗੇ ਤੁਹਾਨੂੰ ਦੱਸਾਂਗੇ। ਇੱਥੇ ਹੈਗੇ ਨੇ ਜੀ ਰਾਮਪੁਰੇ ਗੋਰਾ ਟਾਇਲਸ ਵਾਲੇ, ਠੀਕ ਹੈ ਜੀ। ਆਪਾਂ ਉਹਨਾਂ ਕੋਲ ਨਾ ਟਾਇਲਸ ਦੇਖਣ ਗਏ ਸੀਗੇ, ਕਿਉਂਕਿ ਆਪਾਂ ਥੋੜ੍ਹਾ ਜਿਹਾ ਸੀਗਾ ਵੀ ਆਪਾਂ ਟਾਇਲ ਵਗੈਰਾ ਦੇਖ ਰਹੇ ਸੀ ਵੀ ਟਾਇਲ ਲਾ ਲਾਂਗੇ। ਬਟ ਸਾਨੂੰ ਜਦੋਂ ਉੱਥੇ ਅਸੀਂ ਗਏ ਨਾ, ਸਾਨੂੰ ਉਹਨਾਂ ਨੇ ਵੀਡੀਓ ਨਹੀਂ ਬਣਾਉਣ ਦਿੱਤੀ ਹੈਗੀ। ਅਤੇ ਅਸੀਂ ਟਾਇਲ ਦੇਖ ਕੇ ਆਏ ਹਾਂ, ਬਟ ਉਹਨਾਂ ਨੇ ਸਾਨੂੰ ਵੀਡੀਓ ਨਹੀਂ ਬਣਾਉਣ ਦਿੱਤੀ। ਲਓ ਜੀ, ਆਹ ਦੇਖੋ ਤੁਸੀਂ, ਗੋਰਾ ਟਾਇਲਸ ਵਾਲੇ ਆ ਗਏ ਆ। ਇਹਨਾਂ ਦੀ ਫੈਕਟਰੀ ਆ ਕਾਫੀ ਵੱਡੀ ਅਤੇ ਕਾਫੀ ਦੂਰੋਂ ਦੂਰੋਂ ਇੱਥੇ ਮਾਲ ਜਾਂਦਾ ਗਾ, ਠੀਕ ਆ। ਅਤੇ ਮੈਨੂੰ ਸੀਗਾ ਕਿ ਮੈਂ ਤੁਹਾਡੇ ਨਾਲ ਜਿਹੜੀ ਹੈਗੀ ਵੀਡੀਓ ਸ਼ੇਅਰ ਕਰਾਂ, ਬਟ ਨਹੀਂ, ਇਹਨਾਂ ਨੇ ਸਾਨੂੰ ਵੀਡੀਓ ਬਣਾਉਣ ਨਹੀਂ ਦਿੱਤੀ। ਟਾਇਲਸ ਠੀਕ ਨੇਗੀਆਂ, ਠੀਕ ਆ। ਅਤੇ ਆਪਾਂ ਦੇਖ ਕੇ ਆਏ ਹਾਂ ਜੀ। ਅਤੇ ਆਹ ਦੇਖੋ, ਇੱਥੇ ਸਾਨੂੰ ਨਾ ਮਤਲਬ ਉਹਨਾਂ ਨੇ ਕਹਿ ਕਹਿ ਰਹੇ ਸੀਗੇ ਵੀ ਤੁਸੀਂ ਵੀਡੀਓ ਬੰਦ ਕਰ ਦਿਓ, ਵੀਡੀਓ ਨਾ ਬਣਾਓ। ਅਤੇ ਮੈਨੂੰ ਸੀਗਾ ਸੀ ਅੰਦਰ ਮੈਂ ਤੁਹਾਨੂੰ ਸਾਰੇ ਡਿਜ਼ਾਇਨ ਦਿਖਾਵਾਂ ਹੈ ਨਾ ਟਾਇਲਸ ਦੇ, ਬਟ ਨਹੀਂ, ਇਹਨਾਂ ਨੇ ਸਾਨੂੰ ਵੀਡੀਓ ਨਹੀਂ ਬਣਾਉਣ ਦਿੱਤੀ। ਫਿਰ ਉਸ ਤੋਂ ਬਾਅਦ ਜੀ ਆਪਾਂ ਇੱਥੇ ਚਲੇ ਗਏ ਸੀਗੇ, ਇੱਥੋਂ ਵਾਪਸ ਆ ਗਏ। ਇਸ ਤੋਂ ਬਾਅਦ ਆਪਾਂ ਆ ਗਏ ਸੀ ਜੀ ਸ਼੍ਰੀ ਬਾਲਾ ਜੀ ਗਾਰਮੈਂਟਸ ਵਾਲਿਆਂ ਦੇ। ਇਹ ਵੀ ਰਾਮਪੁਰੇ ਆ ਫਰੈਂਡਸ, ਠੀਕ ਆ। ਤੁਸੀਂ ਕਿਤੋਂ ਵੀ ਪਤਾ ਕਰ ਲਿਓ, ਅਸੀਂ ਵੀ ਪੁੱਛ ਕੇ ਆਏ ਸੀ, ਕਿਉਂਕਿ ਅਸੀਂ ਨਾ YouTube 'ਤੇ ਇਹਨਾਂ ਦੀ ਵੀਡੀਓ ਦੇਖੀ ਸੀਗੀ ਅਤੇ ਕਾਫੀ ਜ਼ਿਆਦਾ ਮਤਲਬ ਵਧੀਆ ਸਟੋਕ ਇੱਥੇ ਹੈਗਾ, ਕੱਪੜੇ ਕਾਫੀ ਜ਼ਿਆਦਾ ਸਸਤੇ ਮਿਲਦੇ ਆ। ਮਤਲਬ ਕਿ ਸ਼ਰਟਾਂ ਨੇ ਜਿਹੜੀਆਂ, ਠੀਕ ਆ, ਸ਼ਰਟਾਂ, ਪੈਂਟਾਂ, ਲੋਅਰਾਂ, ਟੀ ਸ਼ਰਟਾਂ ਅਤੇ ਪੈਂਟ ਕੋਟ ਇੱਥੇ ਮਿਲਦੇ ਨੇ। ਤੁਸੀਂ ਨਾ ਰਾਮਪੁਰੇ ਜਦੋਂ ਤੁਸੀਂ ਆਓਗੇ, ਤੁਸੀਂ ਕਿਸੇ ਤੋਂ ਵੀ ਜਿਹੜਾ ਹੈਗਾ ਬੱਸ ਸਟੈਂਡ ਤੋਂ ਕਿਸੇ ਤੋਂ ਵੀ ਤੁਸੀਂ ਪੁੱਛ ਸਕਦੇ ਹੋ ਵੀ ਅਸੀਂ ਬਾਲਾ ਜੀ ਵਾਲਿਆਂ ਦੇ ਜਾਣਾ ਗਾ। ਇਹ ਹਾਈ ਸਕੂਲ ਦੇ, ਸੋਰੀ ਫਰੈਂਡਸ, ਸਰਕਾਰੀ ਸਕੂਲ ਦੇ ਸਾਹਮਣੇ ਆ ਬਿਲਕੁਲ ਦੁਕਾਨ। ਇੱਥੇ ਦੋ ਸਰਕਾਰੀ ਸਕੂਲ ਨੇ, ਇੱਕ ਤਾਂ ਬਿਲਕੁਲ ਤੁਹਾਨੂੰ ਗਲੀ ਦੇ ਵਿੱਚ ਸਾਹਮਣੇ ਮਿਲੂਗਾ, ਜਿਹੜੀ ਸੜਕ ਦੇ ਉੱਤੇ ਹੈਗਾ ਗਾ, ਸ਼ੋਪ ਹੈਗੀ ਹੈ ਜਿਹੜੀ ਹੈ ਨਾ, ਅਤੇ ਬਿਲਕੁਲ ਸਾਹਮਣੇ ਆ। ਇੱਕ ਜਿਹੜੀ ਹੈਗਾ ਇਹ ਸ਼ੋਪ ਦੇ ਬਿਲਕੁਲ ਸਾਹਮਣੇ ਹੈਗੀ, ਹਾਂ ਹਾਂ ਸਰਕਾਰੀ ਸਕੂਲ, ਠੀਕ ਆ। ਤੁਸੀਂ ਕਿਤੋਂ ਵੀ ਪਤਾ ਕਰ ਸਕਦੇ। ਦੇਖੋ, ਸਰਦਾਰ ਜੀ ਟਰਾਈ ਕਰ ਰਹੇ ਸੀਗੇ ਆਪਣੀਆਂ ਸ਼ਰਟਾਂ। ਸ਼ਰਟਾਂ ਇੱਥੋਂ ਇੱਕ ਤੋਂ ਇੱਕ ਮਿਲਣਗੀਆਂ ਤੁਹਾਨੂੰ ਹੈ ਨਾ, ਜਿਹੜੇ ਮਰਜ਼ੀ ਤੁਸੀਂ ਮਤਲਬ ਡਿਜ਼ਾਇਨਿੰਗ ਦੇ ਵਿੱਚ ਲੈ ਸਕਦੇ ਹੋ ਇੱਥੇ ਸ਼ਰਟਾਂ, ਪੈਂਟਾਂ, ਠੀਕ ਆ, ਜੀਨਾਂ, ਠੀਕ ਆ। ਦੇਖੋ ਤੁਸੀਂ ਕਿੰਨਾ ਜ਼ਿਆਦਾ ਸਟੋਕ ਪਿਆ ਗਾ ਅਤੇ ਇੱਥੇ ਹਰ ਰੋਜ਼ ਇੰਨੀ ਜ਼ਿਆਦਾ ਇਕੱਠ ਰਹਿੰਦਾ ਗਾ ਫਰੈਂਡਸ। ਅਤੇ ਬਹੁਤ ਸੋਹਣੇ ਮੈਨੂੰ ਲੱਗਿਆ ਇੱਥੇ ਜਾ ਕੇ, ਮਤਲਬ ਨਾ ਕਾਫੀ ਜ਼ਿਆਦਾ ਪਿਆਰੇ ਕਲਰ ਸੀ ਸ਼ਰਟਾਂ ਦੇ, ਪੈਂਟਾਂ ਦੇ ਹੈ ਨਾ, ਟੀ ਸ਼ਰਟਾਂ ਸੀ ਮੈਂ ਸਾਰੇ ਦੇਖੇ। ਅਤੇ ਸਰਦਾਰ ਜੀ ਵੀ ਮਤਲਬ ਮੈਂ ਨਾ ਸਟੱਫ ਚੈੱਕ ਕਰ ਰਹੀ, ਸਟੱਫ ਵੀ ਕਾਫੀ ਵਧੀਆ ਫਰੈਂਡਸ। ਤੁਸੀਂ ਜਾ ਕੇ ਨਾ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਉਹਨਾਂ ਕੋਲੇ। ਅਤੇ ਤੁਹਾਨੂੰ ਮੈਂ ਸ਼ਰਟਾਂ ਦੇ ਪ੍ਰਾਈਸ ਦੱਸ ਦਿੰਦੀ ਹਾਂ, ਨਾਲੇ ਤੁਹਾਨੂੰ ਪੈਂਟਾਂ ਦੇ ਪ੍ਰਾਈਸ ਦੱਸ ਦਿੰਦੀ ਹਾਂ। ਸ਼ਰਟਾਂ ਤਾਂ ਫਰੈਂਡਸ ਆਪਾਂ ਨੂੰ ਹਜ਼ਾਰ ਰੁਪਏ ਦੀਆਂ ਤਿੰਨ ਮਿਲਣਗੀਆਂ ਇੱਥੋਂ, ਠੀਕ ਆ ਜੀ। ਤੁਸੀਂ ਜਿਹੜਾ ਮਰਜ਼ੀ ਮਤਲਬ ਸਾਈਜ਼ ਲੈ ਸਕਦੇ ਹੋ ਅਤੇ ਜਿਹੜਾ ਮਰਜ਼ੀ ਸਾਈਜ਼ ਤੁਸੀਂ ਪੈਂਟਾਂ ਦਾ ਲੈ ਸਕਦੇ ਹੋ। ਪੈਂਟਾਂ ਵੀ ਤੁਹਾਨੂੰ ਹਜ਼ਾਰ ਰੁਪਏ ਦੀਆਂ ਤਿੰਨ ਹੀ ਮਿਲਣਗੀਆਂ ਇੱਥੋਂ, ਠੀਕ ਆ।
ਅਤੇ ਜੀਨਸ ਵੀ ਤੁਹਾਨੂੰ, ਠੀਕ ਆ, ਟੈਨ ਤਿੰਨ ਹੀ ਮਿਲਣਗੀਆਂ। ਅਤੇ ਜਿਹੜੇ ਇੱਥੇ ਲੋਅਰਾਂ ਨੇ, ਸ਼ਾਇਦ ਮੈਨੂੰ ਲੋਅਰਾਂ ਦਾ ਨਾ ਥੋੜ੍ਹੀ ਜਿਹੀ ਕਨਫਿਊਜ਼ਨ ਆ ਵੀ ਚਾਰ ਦਿੰਦੇ ਆ ਜਾਂ ਪੰਜ ਦਿੰਦੇ ਆ, ਹਜ਼ਾਰ ਰੁਪਏ ਦੇ ਸ਼ਾਇਦ ਪੰਜ ਦਿੰਦੇ ਹੋਣਗੇ। ਅਤੇ ਬਾਕੀ ਤੁਸੀਂ ਉੱਥੇ ਜਾ ਕੇ ਤੁਹਾਨੂੰ ਪਤਾ ਹੀ ਲੱਗ ਜੂਗਾ, ਠੀਕ ਆ। ਅਤੇ ਟੀ ਸ਼ਰਟਾਂ ਨੇ ਜਿਹੜੀਆਂ, ਉਹ ਵੀ ਹਜ਼ਾਰ ਰੁਪਏ ਦੀਆਂ ਤਿੰਨ ਦਿੰਦੇ ਆ। ਅਤੇ ਜਿਹੜੇ ਤੁਸੀਂ ਸਾਹਮਣੇ ਪੈਂਟ ਕੋਟ ਦੇਖ ਰਹੇ ਹੋ ਟੰਗੇ ਹੋਏ, ਪੈਂਟ ਕੋਟ ਫਰੈਂਡਸ ਪੰਦਰਾਂ ਸੌ ਤੋਂ ਸਟਾਰਟ ਆ, ਪੰਦਰਾਂ ਸੌ ਦਾ ਦਿੰਦੇ ਨੇ ਅਤੇ ਥ੍ਰੀ ਪੀਸ, ਠੀਕ ਆ। ਅਸੀਂ ਇਹਨਾਂ ਤੋਂ ਪਤਾ ਕੀਤਾ ਸੀ ਵੀ ਕੀ ਕੁਛ ਤੁਸੀਂ ਹੋਰ ਇੱਥੇ ਕੀ ਕੁਛ ਹੈਗਾ, ਕੀ ਕੁਛ ਤੁਸੀਂ ਕੀ ਪ੍ਰਾਈਜ਼ ਆ ਤੁਹਾਡਾ, ਠੀਕ ਆ। ਪੈਂਟ ਕੋਟ ਤੁਸੀਂ ਦੇਖ ਰਹੇ ਹੋ ਟੰਗੇ ਪਏ ਆ, ਥ੍ਰੀ ਪੀਸ, ਜਿਹੜਾ ਮਰਜ਼ੀ ਕਲਰ ਸਾਈਜ਼ ਤੁਸੀਂ ਲੈ ਸਕਦੇ ਹੋ ਅਤੇ ਪੰਦਰਾਂ ਸੌ ਰੁਪਏ ਦਾ। ਫਰੈਂਡਸ, ਤੁਸੀਂ ਜ਼ਰੂਰ ਵਿਜ਼ਿਟ ਕਰਿਓ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਆ। ਸੋ ਦੇਖੋ, ਸਰਦਾਰ ਜੀ ਨਾ ਵੀਅਰ ਕਰ ਰਹੇ ਸੀ, ਸਰਦਾਰ ਜੀ ਲੈ ਕੇ ਆਏ ਆ ਅਤੇ ਥੋੜ੍ਹੀਆਂ ਜਿਹੀਆਂ ਨਾ ਮਤਲਬ ਇਹਨਾਂ ਨੂੰ ਮਤਲਬ ਬਾਹਾਂ ਜਿਹੜੀਆਂ ਸੀਗੀਆਂ ਥੋੜ੍ਹੀਆਂ ਜਿਹੀਆਂ ਵੱਡੀਆਂ ਸੀਗੀਆਂ ਅਤੇ ਇਹਨਾਂ ਨੂੰ ਬਾਹਾਂ ਅਤੇ ਥੋੜ੍ਹੀ ਜਿਹੀ ਲੰਬਾਈ ਸੈੱਟ ਕਰਨੀ ਪਊ, ਸੈੱਟ ਕਰਾਉਣੀਆਂ ਪੈਣਗੀਆਂ। ਉਹਨਾਂ ਨੇ ਟੇਲਰ ਕੋਲ ਦਿੱਤੀਆਂ ਹੋਈਆਂ ਨੇ ਅਤੇ ਜਦੋਂ ਆ ਗਈਆਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਲਓ ਜੀ, ਇੱਥੇ ਉਧਾਰ ਬੰਦ ਹੈ, ਵਿਕਿਆ ਹੋਇਆ ਸਾਡਾ ਮਾਲ ਜਿਹੜਾ ਹੈਗਾ ਵਾਪਸ ਨਹੀਂ ਹੋਵੇਗਾ। ਤੁਸੀਂ ਪਹਿਲਾਂ ਹੀ ਜਿਹੜੀ ਚੀਜ਼ ਨੂੰ ਧਿਆਨ ਦੇ ਨਾਲ ਲੈ ਕੇ ਜਾਓ ਚੰਗੀ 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 ਤਰ੍ਹਾਂ। ਇੱਥੇ ਐਵੇਂ ਨਹੀਂ ਹੈਗਾ ਫਰੈਂਡਸ ਵੀ ਮਤਲਬ ਕਿ ਕੋਈ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਹੈ ਨਾ ਵੀ ਡਿਫੈਕਟ ਪੀਸ ਆ ਨਾ, ਡਿਫੈਕਟ ਪੀਸ ਨਹੀਂ ਹੈਗੇ ਅਤੇ ਬਿਲਕੁਲ ਸਾਫ਼ ਸੁਥਰੇ, ਵਧੀਆ, ਪੂਰਾ ਵਧੀਆ ਫਰੈਂਡਸ ਹੈਗਾ ਗਾ। ਇੱਥੇ ਤੁਸੀਂ ਜਾ ਕੇ ਜ਼ਰੂਰ ਵਿਜ਼ਿਟ ਕਰਿਓ, ਠੀਕ ਆ ਜੀ। ਅਤੇ ਉਸ ਤੋਂ ਬਾਅਦ ਆਪਾਂ ਆ ਗਏ ਸੀ ਜੀ ਏ ਟੀ ਐਮ 'ਤੇ ਹੈ ਨਾ, ਅਤੇ ਸਰਦਾਰ ਜੀ ਨੇ ਪੈਸੇ ਕਢਵਾਉਣੇ ਸੀਗੇ, ਆਪਾਂ ਉਹ ਕਢਵਾਉਣ ਆ ਗਏ ਸੀ ਜੀ। ਅਤੇ ਮੈਂ ਨਾ ਇੱਥੇ ਇੱਥੇ ਇੱਕ ਗੱਲ ਕਰ ਰਹੀ ਸੀ ਸਰਦਾਰ ਜੀ ਨਾਲ ਵੀ ਕਦੋਂ ਮੇਰੀ YouTube ਤੋਂ ਪੇਮੈਂਟ ਆਊਗੀ, ਫਿਰ ਮੈਂ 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 ਵੀ ਪੇਮੈਂਟ ਇਸ ਤਰ੍ਹਾਂ ਕਢਵਾਉਣ ਆਊਂਗੀ। ਚਲੋ ਜੀ, ਹੈ ਨਾ, ਤੁਹਾਡੀ ਸਾਰਾ ਤੁਹਾਡੇ ਉਹਦੇ ਨਾਲ ਹੋਣਾ ਗਾ। ਅਤੇ ਚਲੋ ਜੀ, ਅੱਜ ਦਾ ਬਲੌਗ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਅਤੇ ਵੀਡੀਓ 'ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ ਜੀ, ਠੀਕ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਸੋ ਮਿਲਦੇ ਜੀ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Thank for watching my video ਜੀ, ਬਾਏ ਬਾਏ।